ਜਿਹੜੀ ਆਪਣੇ ਚਾਹੇ ਬੰਦੇ ਆ ਮੈਂ ਬੁੱਟਾ ਸਿੰਘ ਬੁਰਜਕਿੱਲ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਟਕਾਉਂਦਾ ਇਹ ਮਸਲਾ ਹੋਇਆ ਜੀ ਡੀਪੀ ਸੀ ਦਾ ਅਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਇੱਕ ਅੰਦੋਲਨ ਤੋਂ ਬਾਅਦ ਚੋਏ ਆ ਤੇ ਟੋਲ ਪਲਾਜੇ ਪੰਜਾਬ ਦੇ ਵਿੱਚ ਆ ਕੇ ਅਸੀਂ ਛੱਡੇ ਆ ਤਾਂ ਅਸੀਂ ਲੇਖਾ ਜੋਖਾ ਕੀਤਾ ਕਿ ਜਿਹੜੇ ਪੰਜਾਬ ਦੇ ਵਿੱਚ 28 29 ਟੋਲ ਪਲਾਜੇ ਆ ਏ ਟੋਵਲ ਪਲਾਜ਼ਾਂ ਦੇ ਵਿੱਚ ਗੈਰ ਕਾਨੂੰਨੀ ਵੀ ਹੈਗੇ ਆ ਤੇ ਇਹ ਵੀ ਨਹੀਂ ਪਤਾ ਲੱਗ ਰਿਹਾ ਉਹ ਕਿਹੜੀ ਕੰਪਨੀ ਦਾ ਹੈ ਹੈ ਕਿ ਕੌਣ ਉਹਨਾਂ ਦਾ ਮਾਲਕ ਆ ਉਹ ਅਸੀਂ ਚੋਣ ਕਰਕੇ ਫਿਰ ਐਜੀਟੇਸ਼ਨ ਸ਼ੁਰੂ ਕੀਤੀ ਸੀ ਉਹਨਾਂ ਦੇ ਸਬੰਧ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਪੱਖੋ ਕੈਂਚਗਾ ਕੋਲੇ ਬਨਾਲਾ ਰੋਡ ਤੇ ਲੱਗਿਆ ਸੀ ਉਹ ਬਿਲਕੁਲ ਗੈਰ ਕਾਨੂੰਨੀ ਸੀ ਉਹ ਮੰਨਿਆ ਸਾਡੇ ਕੋਲੇ ਨੈਸ਼ਨਲ ਅਥਾਰਟੀ ਹੈ ਜਿਹੜੀ ਹਾਈਵੇ ਦੀ ਇਹ ਅਸੀਂ ਗਲਤ ਥਾਂ ਤੇ ਲਾਇਆ ਉਹਨੂੰ ਹਟਾ ਕੇ ਪਿੱਛੇ ਮਤਲਬ ਮੱਲੀਆਂ ਲਵਾਇਆ ਗਿਆ ਬਿਲਕੁਲ ਉਥੋਂ ਖਤਮ ਪਰਾ ਦਿੱਤਾ ਟੋਲ ਪੁਲਾਇਆ ਸੀ ਉਹਦੇ ਪਿੱਛੇ ਬੇਈਮਾਨੀ ਇਹ ਸੀ ਕਿ ਦੋ ਸੜਕਾਂ ਤਾਂ ਨਹੀਂ ਆ ਕੇ ਲਾਇਆ ਸੀ ਲਾਉਣਾ ਸੀ ਇੱਕ ਤੇ ਦੂਜੀ ਕਰੋੜਾਂ ਰੁਪਈਆ ਦੀ ਠੱਗੀ ਲੋਕਾਂ ਨਾਲ ਮਾਰੀ ਸੀ ਉਹਨਾਂ ਨੇ ਉਦੋਂ ਬਾਅਦ ਫਿਰ ਅਸੀਂ ਪਤਾ ਕੀਤਾ ਸੀ ਜਿਹੜਾ ਟਾਈਪੀ ਵਾਲਾ ਇਹ ਕਿਨੇ ਲਾਇਆ ਕਿਉਂ ਨਹੀਂ ਚੱਲਿਆ ਫਿਰ ਲਾਉਣ ਤੋਂ ਬਾਅਦ 13 ਸਾਲ ਹੋ ਗਏ ਉਹਨੂੰ ਲੱਗੇ ਹੋਏ ਕੋਈ ਉਹਦਾ ਸਰਕਾਰੀ ਰਿਕਾਰਡ ਨਹੀਂ ਹੈ ਕੋਈ ਉਹਦਾ ਜ਼ਿੰਮੇਵਾਰੀ ਨਹੀਂ ਲੈਂਦਾ ਕਿ ਅਸੀਂ ਲਾਇਆ ਇਹ ਨਾ ਹੀ ਕਿਸੇ ਸਰਕਾਰ ਨੇ ਜ਼ਿੰਮੇਵਾਰੀ ਲਈ ਹੈ ਅਸੀਂ ਫਿਰ ਇਹ ਫੈਸਲਾ ਕੀਤਾ ਕਿ ਉਹ ਟੋਰਨ ਪਲਾਜ਼ਾ ਟਾਉਣਾ ਉਹ ਅਸੀਂ ਢਾਹ ਦਿੱਤਾ ਪਿਛਲੇ ਸਮੇਂ ਦੇ ਵਿੱਚ ਬਿਲਕੁਲ ਉਹਦਾ ਸਫਾਇਆ ਕਰ ਦਿੱਤਾ ਉਸ ਤੋਂ ਅੱਗੇ ਸਾਡੇ ਨਿਸ਼ਾਨੇ ਤੇ ਸੀਗਾ ਜਿਹੜਾ ਕਿਹੜਾ ਪਿੰਡ ਆ ਉਹ ਮਣਕਲਾਂ ਉਹ ਮਣਕਲਾਂ ਵਾਲਾ ਇਹੀ ਹਾਲ ਕਿ ਮਣਕਲਾਂ ਵਾਲੇ ਦਾ ਕਿਹੜੀ ਕੰਪਨੀ ਨੇ ਲਾਇਆ ਕਿਹੜੀ ਸਰਕਾਰ ਤੋਂ ਮਨਜ਼ੂਰੀ ਲਈ ਕਿ ਕਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਕੁਝ ਨਹੀਂ ਆਇਆ ਦਾ ਵੀ ਸਰਪਤੇ ਸਿਰਫ ਐਕਸੀਡੈਂਟ ਚੋਰਾਂ ਦੇ ਅੱਡੇ ਬਲਾਤਕਾਰੀਆਂ ਦੇ ਅੱਡੇ ਇਹ ਦੂਸਾ ਬਾਇ ਕੁਛ ਨਹੀਂ ਆ ਜਾਂਦੀ ਇਹ ਅਸੀਂ ਫੈਸਲਾ ਕਰਕੇ ਪੰਜਾਬ ਸਰਕਾਰ ਦੇ ਧਿਆਨ ਚ ਲਿਆਉਂਦੇ ਹੋਏ ਆ ਜਿਹੜੇ ਸਾਰੇ ਦੇ ਸਾਰੇ ਟੋਲ ਪਲਾਜੇ ਆ ਕਿ ਇਹਨਾਂ ਨੂੰ ਹਟਾਉਣਾ ਚਾਹੀਦਾ ਪੰਜਾਬ ਸਰਕਾਰ ਨੇ ਬਕਾਇਦਾ 6-7 ਮਹੀਨੇ ਪਹਿਲਾਂ ਇੱਕ ਚਿੱਠੀ ਵੀ ਕੱਢੀ ਹੈ ਇਹਨਾਂ ਨੂੰ ਕਿ ਇਹਨਾਂ ਨੂੰ ਹਟਾਓ ਟੋਲ ਪਲਾਜਿਆਂ ਨੂੰ ਪਰ ਜਿਹੜਾ ਜਿਹੜਾ ਪ੍ਰਸ਼ਾਸਨ ਹੈ ਖਾਸ ਕਰਕੇ ਮੈਂ ਕਹੂੰਗਾ ਬਠਿੰਡੇ ਵਾਲੇ ਨੂੰ ਬਿਲਕੁਲ ਹੀ ਨਹੀਂ ਇਹ ਧਿਆਨ ਦੇ ਰਿਹਾ ਜਿਹੜੀ ਆ ਕਰਨ ਘਟਨਾ ਵਾਪਰੀ ਰਾਤ ਨੂੰ ਉਥੇ ਬਹੁਤ ਵੱਡਾ ਹਾਲਚਾ ਹੋਣਾ ਚਾਹੀਓ ਇਹ ਉਹਦੇ ਤੇ ਵੀ ਜਾ ਕੇ ਕੋਈ ਮੌਕਾ ਦੇਖਣ ਵੀ ਨਹੀਂ ਗਿਆ ਜੀ ਇਹਦੇ ਤੇ ਵੀ ਅਸੀਂ ਫੈਸਲਾ ਲਿਆ ਕਿ ਜਿਵੇਂ ਢਾਈਪੀ ਵਾਲੇ ਦਾ ਸਫਾਇਆ ਕੀਤਾ ਇਹਦਾ ਵੀ ਸਫਾਇਆ ਕਰਾਂਗੇ ਇਹ ਪਬਲਿਕ ਸੇਫਟੀ ਵਾਸਤੇ ਕਰ ਰਹੇ ਹਾਂ ਅਸੀਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ ਅੱਜ ਐਸਐਸਪੀ ਨਾਲ ਸਾਡੀ ਮੀਟਿੰਗ ਹੋਈ ਹੈ ਇਸ ਮਾਮਲੇ ਤੇ ਉਹਦੇ ਵਿੱਚੋਂ ਵੀ ਕੁਝ ਕੱਢਣ ਪਰੋਂ ਨੂੰ ਨਹੀਂ ਨਿਕਲਿਆ ਕਿ ਜਾਂ ਪੋਰਟ ਸਪਰਸ਼ਾਸਨ ਕਹਿੰਦਾ ਕਿ ਜੇ ਸਾਨੂੰ ਸਿਵਲ ਪ੍ਰਸ਼ਾਸਨ ਕਹੂ ਫਿਰ ਅਸੀਂ ਕਹਾਂਗੇ ਸਿਵਲ ਪ੍ਰਸ਼ਾਸਨ ਕਹਿੰਦਾ ਹੁੰਦਾ ਜਿਸ ਨੂੰ ਸਰਕਾਰ ਕਰੂ ਕਹੂ ਫਿਰ ਅਸੀਂ ਕੁਝ ਕਰਾਂਗੇ ਹਾਲਾਂਕਿ ਸਰਕਾਰ ਦੇ ਲੈਟਰ ਆਏ ਹੋਏ ਆ ਇਹਨਾਂ ਨੂੰ ਹੁਣ ਅਸੀਂ ਦੁਬਾਰੇ ਫੈਸਲਾ ਕੀਤਾ ਕਿ ਇਹ ਕਹਿ ਰਹੇ ਨੇ ਕਿ 16 ਤਰੀਕ ਹਾਈ ਕੋਰਟ ਦੇ ਵਿੱਚ ਇਹਦੀ ਪੇਸ਼ੀ ਹੈ ਉਹ ਕੀ ਹੈ ਸਿਰਫ ਤੇ ਸਿਰਫ ਜਿਹੜਾ ਠੇਕੇਦਾਰ ਜਿਹਨੇ ਬਣਾਏ ਸੀ ਇਹ ਭੈਪੀ ਵਾਲਾ ਤੇ ਘੁੰਮਣ ਕਲਾਂ ਵਾਲਾ ਉਹ ਦਾ 26 ਕਰੋੜ ਰੁਪਇਆ ਉਹ ਕਹਿ ਰਿਹਾ ਕਿ ਮੇਰਾ 26 ਕਰੋੜ ਰੁਪਇਆ ਕਰਕੇ ਆਇਆ ਮੈਨੂੰ ਇਹ ਕੋਈ ਦੇ ਨਹੀਂ ਰਿਹਾ ਤੇ ਹਾਲਾਤ ਇਹ ਹੈ ਕਿ ਜਿਹੜੀ ਪੇਸ਼ੀ ਪੈਂਦੀ ਹੈ ਨਾ ਪੰਜਾਬ ਸਰਕਾਰ ਜਾਂਦੀ ਹੈ ਨਾ ਮਤਲਬ ਉਸੇ ਮਤਲਬ ਜਿਹੜਾ ਕੋਈ ਡਿਸਟ੍ਰਿਕਟ ਪੱਧਰ ਦਾ ਪ੍ਰਸ਼ਾਸਨ ਹੋ ਜਾਂਦਾ ਉਹ ਤਰੀਕਾ ਉਹਦੇ ਅੱਗੇ ਮਤਲਬ ਪਾਈ ਜਾਂਦੇ ਆ ਇਸ ਕਰਕੇ ਕਿੰਨਾ ਚਿਰ ਮਤਲਬ ਇਹਦੇ ਬੰਨੀ ਦੇਖਾਂਗੇ ਕਿੰਨੀਆਂ ਮਤਲਬ ਜਾਂਾਂ ਹੋਰ ਜਾਣਗੀਆਂ ਇਹਨੂੰ ਲੈ ਕੇ ਅਸੀਂ ਫੈਸਲਾ ਕੀਤਾ ਕਿ ਇਹਦਾ ਸਫਾਇਆ ਕਰਨਾ ਉਹ ਸਫਾਇਆ ਕਰਨ ਦੇ ਲਈ ਅਸੀਂ 18 ਹੁਣ 21 18 ਤਰੀਕ ਨੂੰ ਅ ਵੱਡਾ ਇਕੱਠ ਜਿਹੜਾ ਦੋ ਜ਼ਿਲ੍ਹਿਆਂ ਦਾ ਹੋਊਗਾ ਉਹ ਇਕੱਠ ਕਰਨਾ ਉਹਦੀ ਵਿਉਂਤਬੰਦੀ ਮਤਲਬ ਅਸੀਂ ਬਣਾ ਰਹੇ ਹਾਂ ਕਿ ਕੀ ਕਰਨਾ ਪਰ ਇਹ ਟੋਲ ਪਲਾਗਾ ਖਤਮ ਕਰਾਂਗੇ ਸਰਕਾਰ ਨੇ ਜੋ ਕਰਨਾ ਕਰੇ ਉਹਨਾਂ ਨੇ ਤਸ਼ੱਦਦ ਕਰਨਾ ਉਹਨਾਂ ਨੇ ਕੇਸ ਬਣਾਉਣੇ ਆ ਉਹਨਾਂ ਨੇ ਕੋਈ ਹਰਜਾਨਾ ਪਾਉਣਾ ਪਰ ਪਬਲਿਕ ਸੇਫਟੀ ਵਾਸਤੇ ਅਸੀਂ ਸਾਰਾ ਕੁਝ ਕਰਨ ਦੇ ਲਈ ਤਿਆਰ ਹਾਂ ਇਸ ਕਰਕੇ ਮਤਲਬ ਇਹ ਹੈ ਇਦੋਂ ਅੱਗੇ ਮੋਕਸਰ ਦੇ ਵਿੱਚ ਮਤਲਬ ਬੜੰਗ ਉੱਥੇ ਵੀ ਮਤਲਬ ਟੋਰ ਪਲਾਜਾ ਲੱਗਿਆ ਹੋਇਆ ਉਹ ਗੈਰ ਕਾਨੂੰਨੀ ਹੈ ਇਸ ਕਰਕੇ ਕਿ ਜਦੋਂ ਦਾ ਐਗਰੀਮੈਂਟ ਹੋਇਆ ਉਹ ਐਗਰੀਮੈਂਟ ਦੇ ਵਿੱਚ ਜਿਹੜੀਆਂ ਵੱਡੀਆਂ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ ਉਹ ਨਹਿਰਾਂ ਦੇ ਉੱਪਰ ਇੱਕ ਵੱਡਾ ਪੁਲ ਬਣਾਉਂਦਾ ਐਗਰੀਮੈਂਟ ਹੋਇਆ ਵਾ ਕਿਉਂ ਪੁਲ ਬਣਾਵਾਂਗੇ ਅਸੀਂ ਪੁਲ ਬਣਾ ਕੇ ਮਤਲਬ ਇਹਨੂੰ ਫੇਰ ਚਲਾਵਾਂਗੇ ਪਰ ਉੱਥੇ ਵੀ ਸਾਡੇ ਬੰਦੇ ਬੈਠਾ ਨੂੰ ਧਾਣਾ ਲੱਗਿਆ ਨੂੰ ਸਾਲ ਤੋਂ ਉੱਪਰ ਹੋ ਗਿਆ ਉਸ ਦਿਨ ਦੇ ਬੈਠੇ ਆ ਜਿਸ ਦਿਨ ਬੱਸ ਡਿੱਗੀ ਹੈ ਨਹਿਰ ਇੱਕ ਏ ਡਿਗਰੀ 17 ਕਹਿੰਦੇ 17 ਮੌਤਾਂ ਕਹਿੰਦੇ ਨੇ ਬਹੁਤ ਜ਼ਿਆਦਾ ਮੌਤਾਂ ਹੋਈਆਂ ਨੇ ਇੱਕ ਉਹ ਦੂ ਪਹਿਲਾਂ ਡਿਗੀ ਸੀ 85 86 ਦੇ ਵਿੱਚ ਉਦੋਂ ਚ 85 ਮੌਤਾਂ ਹੋਈਆਂ ਸੀ ਜਣੀਆਂ ਮੌਤਾਂ ਵੀ ਹੋਈ ਜਾਂਦੀਆਂ ਧਿਆਨ ਵੀ ਨਹੀਂ ਕੋਈ ਪ੍ਰਸ਼ਾਸਨ ਦੇ ਰਿਹਾ ਇਹਦਾ ਸਫਾਇਆ ਕਰਕੇ ਅਸੀਂ ਫੇਰ ਹਿਸਾਬ ਲਵਾਂਗੇ ਮਤਲਬ ਉਹਦੀ ਅਗਲੇ ਜਿਹੜਾ ਬੜੰਗਾ ਵਾਲਾ ਟੂਲ ਪੜਾ ਗਿਆ ਪਰ ਨਾ ਤਾਂ ਸਰਕਾਰ ਕੋਈ ਧਿਆਨ ਦੇ ਰਹੀ ਹੈ ਨਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਧਿਆਨ ਦੇ ਰਿਹਾ ਇਸ ਕਰਕੇ ਹੁਣ ਉਹਨੇ ਇੱਕ ਵਾਰ ਜਿਹੜਾ ਇਹ ਦੁਬਾਰਾ ਪੰਜਾਬ ਸਰਕਾਰ ਦੇ ਧਿਆਨ ਚ ਵੀ ਲਿਆਵਾਂਗੇ ਵੈਸੇ ਪਹਿਲਾਂ ਅਸੀਂ ਲਿਆ ਚੁੱਕੇ ਹਾਂ 7-8 ਮਹੀਨੇ ਪਹਿਲਾਂ ਅਸੀਂ ਆਮ ਆਦਮੀ ਦੇ ਨਾਲ ਸਾਡੀ ਮੀਟਿੰਗ ਹੋਈ ਉਹ ਮੀਟਿੰਗ ਦੇ ਵਿੱਚ ਇੱਕ ਅੰਦਾ-ਕੰਦਾ ਗਨਾ ਕੇ ਲਿਖਤੀ ਮਤਲਬ ਉਹਨਾਂ ਨੂੰ ਦਿੱਤਾ ਹੋਇਆ ਕਿ ਆਹ ਆਹ ਜਿਹੜੇ ਗੈਰਕਾਨੂੰਨੀ ਹੈ ਲੋਕਾਂ ਦੀ ਲੁੱਟ ਦਾ ਕਾਰਨ ਤੇ ਲੋਕਾਂ ਦੀ ਮੌਤ ਦਾ ਕਾਰਨ ਹੈ ਪਰ ਨਹੀਂ ਕੋਈ ਧਿਆਨ ਨਹੀਂ ਦਿੰਦੇ ਇਹਨਾਂ ਨੂੰ ਲੱਗਿਆ ਨੂੰ ਦੇਖੋ ਤੁਸੀਂ 13 ਸਾਲ ਹੋ ਗਏ ਆਪ ਸਰਕਾਰ ਵੀ ਆ ਗਈ ਚੰਨੀ ਦੀ ਸਰਕਾਰ ਵੀ ਆ ਗਈ ਕੈਪਟਨ ਦੀ ਸਰਕਾਰ ਵੀ ਆ ਗਈ ਉਦੋਂ ਪਹਿਲਾਂ ਬਾਦਲ ਦੀ ਸਰਕਾਰ ਆ ਗਈ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਇਹ ਸੜਕਾ ਜਿਹੜੀ ਟੋਲ ਪਲਾਜੇ ਵਾਲੀ ਹੈ ਹੀ ਨਹੀਂ ਜਿਹੜੀ ਇੱਥੋਂ ਸੁਨਾਮ ਨੂੰ ਜਾ ਰਹੀ ਹੈ ਬਠਿੰਡਾ ਮਾਨਸਾ ਹੋ ਕੇ ਟੋਲ ਪਲਾਜੇ ਵਾਲੀ ਸੜਕ ਹੀ ਨਹੀਂ ਹੈ ਇਹ ਇੱਥੇ ਲੱਗਣਾ ਤਾਂ ਬਿਲਕੁਲ ਗਲਤ ਆ ਇਸ ਕਰਕੇ ਇਹ ਜਿਹੜੀਆਂ ਜਾਨਾਂ ਮਨੁੱਖਾਂ ਦੀਆਂ ਉਹ ਉਜਾਈ ਨਾ ਜਾਣ ਇਸ ਮੁੱਦੇ ਨੂੰ ਅਸੀਂ ਹੱਥ ਚ ਲੈ ਕੇ ਇਹ ਜਿਹੜੀ ਐਜੀਟੇਸ਼ਨ ਬਿੜੀ ਹੈ ਇਹ ਤੁਹਾਡੇ ਸਾਰਿਆਂ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਤੁਹਾਨੂੰ ਜਾਣਾ ਵੀ ਚਾਹੀਦਾ ਹੈ ਕਿ ਜਿਹੜਾ ਉਹ ਹਾਦਸਾ ਵਾਪਰਿਆ ਕਿੱਡਾ ਵੱਡਾ ਨੁਕਸਾਨ ਹੋਣਾ ਸੀ ਬਾਕੀ ਬਲਦੇਵ ਸਿੰਘ ਜਿਹਾ ਬੋਲਦਾ ਕਿਤਾ ਤੁਹਾਡੇ ਇਹ ਖਰਾ ਤਰੀਕ ਨੂੰ ਤੁਸੀਂ ਇਹ ਟੋਲ ਪਲਾza ਢਾਉਗੇ ਜਾਂ ਖਰਾ ਤਰੀਕ ਨੂੰ ਲਾ ਕੱਟਿਓ ਅਸੀਂ ਪਹਿਲਾਂ ਦੇਖਦੇ ਹਾਂ 16 ਤਰੀਕ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਕਿ 16 ਤਰੀਕ ਨੂੰ ਅਸੀਂ ਜਾ ਰਹੇ ਹਾਂ ਜਿਹੜਾ ਹੁਣ ਵੀ ਐਕਸੀਡੈਂਟ ਹੋ ਰਿਹਾ ਉਹ ਉਹਦੀ ਵੀ ਐਫ ਆਈ ਆਰ ਦੀ ਕਾਪੀ ਨਾਲ ਲਾ ਕੇ ਪਹਿਲੀਆਂ ਵੀ ਲਾ ਕੇ ਹਾਲਾਂਕਿ ਪਹਿਲੀਆਂ ਇਹਨਾਂ ਨੇ ਕੱਟੀਆਂ ਨਹੀਂ ਐਕਸੀਡੈਂਟ ਬਹੁਤ ਹੋਇਆ ਪਹਿਲਾਂ ਵੀ ਉਹ ਸਾਰੀਆਂ ਲਾ ਕੇ ਵਜਨ ਬਣਾਉਣ ਕਾਤਰ ਕਿ ਇਹ ਢਾਈ ਤੋਂ ਬਿਨਾਂ ਇਹਨਾਂ ਦਾ ਇੱਥੇ ਕੋਈ ਫਾਇਦਾ ਨਹੀਂ ਆ ਜਣੀ ਇਹ ਦਬਾਅ ਬਣਾਵਾਂਗੇ ਪਹਿਲੀ ਹੁਣ ਤੱਕ ਤਾਂ ਨਹੀਂ ਕੋਈ ਗਿਆ ਇਹ ਜਿੰਨਾ ਹੁਣ ਦਬਾਅ ਬਣ ਚੁੱਕਿਆ ਪ੍ਰਸ਼ਾਸਨ ਤੇ ਜਨ ਸਰਕਾਰ ਤੇ ਜਾਂਦੇ ਆ ਨਹੀਂ ਜਾਂਦੇ ਇਹ ਸੁਲੰਤਰ ਤਰੀਕ ਤੈਦੋਂ ਮੈਂ ਬਲਦੇਵ ਸਿੰਘ ਭਾਈ ਰੂਪਾ ਜ਼ਿਲ੍ਹਾ ਪ੍ਰਧਾਨ ਭਾਰਤੀ ਸੰਗਮੀਆਂ ਲਕੌਂਦਾ ਬਠਿੰਡਾ ਮਾਮਲਾ ਮਾਮਲਾ ਟੂਲ ਪਲਾਜ ਆ ਜਿਹੜਾ ਘੁਮਣ ਕਲਾਂ ਵਾਲਾ ਉਹਨੂੰ ਪੱਟਣ ਦੇ ਸਬੰਧ ਤੇ ਬੱਚਾ ਉਥੇ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਐਕਸੀਡੈਂਟ ਹੋਇਆ ਗੱਡੀਆਂ ਦੀ ਟੁੱਟ ਭੱਜ ਹੋਈ ਆ ਉਹਨੂੰ ਲੈ ਕੇ ਅਸੀਂ 26 ਜੁਲਾਈ ਤੋਂ ਮਤਲਬ ਸਰਕਾਰ ਨੇ ਲਾਈਵ ਹੋ ਕੇ ਦੱਸਤਾ ਸੀ ਜ਼ਿਲ੍ਹਾ ਪ੍ਰਸ਼ਾਸਨ ਨੇ ਲਾਈਵ ਹੋ ਕੇ ਦੱਸਤਾ ਕਿ ਅਸੀਂ 5 ਅਗਸਤ ਨੂੰ ਜਿਹੜਾ ਹੈਗਾ ਇਹ ਟੋਲ ਪਲਾਜ਼ਾ ਨੂੰ ਚੱਕਾਂਗੇ ਤਾਂ ਅਸੀਂ ਉਹ ਟੋਲ ਪਲਾਜ਼ਾ ਨੂੰ ਤੋੜਨ ਵਾਸਤੇ ਮਤਲਬ ਲੱਗੇ ਹੋਏ ਸੀਗੇ ਤਾਂ ਸਾਨੂੰ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੇ ਉਹ ਰੋਕਿਆ ਹੋਇਆ ਇਹ ਕਹਿ ਕੇ ਕਿ 26 ਆ ਜਿਹੜੀ ਆਉਣ ਵਾਲੀ 16 ਸਤੰਬਰ ਆ ਉਹਦੇ ਤੇ ਇੱਕ ਮਤਲਬ ਉੱਚੀ ਤਰੀਕ ਆ ਕਿ ਪੇਸ਼ੀ ਆ ਉਹਦੇ ਤੇ ਕੋਈ ਨਾ ਕੋਈ ਫੈਸਲਾ ਹੋ ਜੂਗਾ ਉਹ ਤੋਂ ਬਾਅਦ ਤੁਸੀਂ ਆਪ ਦਾ ਫੈਸਲਾ ਲੈ ਲਓ ਪਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਦੇ ਨਾਲ ਸਾਰੇ ਉਹਨਾਂ ਨੂੰ ਇਹ ਕਹਿ ਆਏ ਆ ਕਿ ਅਸੀਂ 18 ਤਰੀਕ ਨੂੰ ਇੱਕ ਵੱਡੀ ਜਿਹੜੀ ਹੈਗੀ ਆ ਮੀਟਿੰਗ ਰੱਖੀ ਹੋਈ ਆ ਉਹ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਕਿ ਅਸੀਂ ਉਹ ਜਿਹੜੀਆਂ ਕੰਦਾਂ ਵਗੈਰਾ ਉਹਦੀਆਂ ਹੈਗੀਆਂ ਉਹ ਸਾਰੀਆਂ ਕੁੱਟੀਆਂਆਂ ਤੋੜੀਆਂ ਹੋਈਆਂ ਨੇ ਸ਼ੈੱਡ ਵਗੈਰਾ ਖੜੇ ਨੇ ਉਹਨਾਂ ਨੂੰ ਅਸੀਂ ਦੋ ਜਿਲਿਆਂ ਦਾ ਆਪਣਾ ਬਠੰਡਾ ਤੇ ਮਾਨਸਾ ਜਿਲ੍ਹੇ ਦਾ ਵੱਡਾ ਇਕੱਠ ਕਰਕੇ ਜਿਹੜਾ ਹੈਗਾ ਉਹਨੂੰ ਉਹਦਾ ਛਾਇਆ ਉੱਥੇ ਕਰਨਾ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹਣਾ ਉੱਥੇ ਪੁਲਿਸ ਪ੍ਰਸ਼ਾਸਨ ਤਾਂ ਵਾਰ-ਵਾਰ ਜਾ ਰਿਹਾ ਸਿਵਲ ਪ੍ਰਸ਼ਾਸਨ ਆ ਜਿਹੜਾ ਉਹ ਬਿਲਕੁਲ ਹੀ ਮਤਲਬ ਗੂੜੀ ਨੀਂਦ ਆ ਜਿਹੜਾ ਉਹ ਸੁੱਤਿਆ ਪਿਆ 26 ਜੁਲਾਈ ਨੂੰ ਜਦੋਂ ਅਸੀਂ ਉੱਥੇ ਸਾਰਾ ਕੁਝ ਹੋ ਕੇ ਡੀਸੀ ਸਾਹਿਬ ਬਠਿੰਡਾ ਨੂੰ ਮਿਲਣ ਆਏ ਆ ਤਾਂ ਚੈਟਪੇਜੀ ਅੰਦਰ ਡੀਸੀ ਸਾਹਿਬ ਨੂੰ ਅਸੀਂ ਵੀ ਮਿਲਣਾ ਉਹ ਕਹਿੰਦੇ ਵੀ ਅੰਦਰੂ ਮੁਲਾਜ਼ਮਾਂ ਨੂੰ ਕਹਤਾ ਵੀ ਏਡੀਸੀ ਨੂੰ ਮਿਲ ਲਓ ਅਸੀਂ ਕਿਹਾ ਵੀ ਨਹੀਂ ਅਸੀਂ ਡੀਸੀ ਸਾਹਿਬ ਨੂੰ ਮੁੱਤਾ ਬਹੁਤ ਵੱਡਾਗਾ ਗੰਭੀਰ ਮੁੱਤਾ ਡੀਸੀ ਸਾਹਿਬ ਦੇ ਕਰਨ ਵਾਲਾ ਸੀ ਉਹਨਾਂ ਨਾਲ ਮਤਲਬ ਮੀਟਿੰਗ ਕਰਨੀ ਚਾਹੁੰਦੇ ਆ ਨਹੀਂ ਉਹ ਕਹਿੰਦੇ ਵੀ ਤੁਹਾਨੂੰ ਦੂਸਰੇ ਪਾਸੇ ਬੈਠ ਜਾਓ ਤੇ ਉਸ ਤੋਂ ਬਾਅਦ ਡੀਸੀ ਸਾਹਿਬ ਮਿਲਦੇ ਆ ਡੀਸੀ ਸਾਹਿਬ ਚੋਰ ਭਲਾਈ ਦੇਖੇ ਦੇਖੋ ਜਿਲ੍ਹੇ ਦਾ ਮਾਲਕਾ ਜਿਲ੍ਹੇ ਦਾ ਮੁੱਖ ਅਧਿਕਾਰੀ ਆ ਉਹਨੇ ਮਿਲਣ ਦੀ ਕੋਈ ਲੋੜ ਨਹੀਂ ਸਮਝੀ ਉਸ ਤੋਂ ਬਾਅਦ ਵੀ ਉੱਥੇ ਲਗਾਤਾਰ ਐਕਸੀਡੈਂਟ ਹੋ ਰਹੇ ਨੇ ਅੱਜ ਤੱਕ ਵੀ ਜਿਹੜਾ ਸਿਵਲ ਪ੍ਰਸ਼ਾਸਨ ਆ ਸਿਰਫ ਇੱਕ ਮੀਟਿੰਗ ਕੀਤੀ ਆ 5 ਅਗਸਤ ਨੂੰ ਐਸਡੀਐਮ ਨੇ ਉਦੋਂ ਬਾਅਦ ਸਿਵਲ ਪ੍ਰਸ਼ਾਸਨ ਦਾ ਕੋਈ ਪ੍ਰਵਾਹ ਨਹੀਂ ਉਹਨਾਂ ਨੂੰ ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਬਣਦੀ ਸੀਗੀ ਉਲਟਾ ਉਹ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਲੈਟਰ ਕੱਢੀ ਜਾਂਦੇ ਵੀ ਇਹ ਕੀ ਹੋ ਰਿਹਾ ਹੈ ਟੋਲ ਬਰਜਾ ਕਿਉਂ ਮਤਲਬ ਜਿਹੜੇ ਹੈਗੇ ਤੋੜ ਰਹੇ ਆ ਸੋ ਇਸ ਕਰਕੇ ਅਸੀਂ 18 ਤਰੀਕ ਨੂੰ ਜਿਹੜੀ ਵੱਡੀ ਮੀਟਿੰਗ ਸੱਦ ਕੇ ਇਹਦਾ ਟੋਲਪਲਾਜੇ ਦਾ ਸਪਾਇਆ ਉਹ ਕਰਨਾ ਹਾਈ ਕੋਰਟ ਕਹੇ ਜਾਂ ਮਰਜੀ ਫੈਸਲਾ ਦੇਵੇ ਧੌਣ ਦਾ ਦੇਵੇ ਜਾਂ ਨਾ ਧੌਣ ਦਾ ਦੇਵੇ ਠੇਪੀ ਵਾਲੇ ਵਾਂਗੂ ਇਹਦਾ ਅਸੀਂ ਫੈਸਲਾ ਕੀਤਾ ਹੋਇਆ ਇਹਨੂੰ ਸਾਫ਼ ਕਰਕੇ ਜਾਣਾ 18 ਤਰੀਕ ਨੂੰ ਮੀਟਿੰਗ ਕਰਦੇ ਜਿਹੜਾ ਧੌਣ ਦਾ ਫੈਸਲਾ ਆ ਕੇ ਸਾਰਾ ਉਹ ਮੀਟਿੰਗ ਦੇ ਵਿੱਚ ਫੈਸਲਾ ਤੈਅ ਕਰਾਂਗੇ ਅਸੀਂ ਵੀ ਉਸ ਦੇਣੀ ਸ਼ੁਰੂ ਕਰਨਾ ਜਾਂ ਫਿਰ ਉਸ ਤੋਂ ਮਤਲਬ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਊਗਾ ਉਹ ਲੱਗ ਭਾਗ ਜਿਹੜਾ ਹੈਗਾ ਉਹਦਾ ਤੋਂ ਜ਼ਿਆਦਾ ਸਫਾਇਆ ਜਿਹੜਾ ਹੈਗਾ ਹੋਇਆ ਵਾ ਤੇ ਤਕਰੀਬਨ ਅਸੀਂ ਜਿਹੜਾ ਹੈਗਾ ਉਹਦਾ ਸਫਾਇਆ ਕਰਕੇ ਰੋਡ ਨੂੰ ਜਮਾਂ ਕਲੀਨ ਕਰਕੇ ਉੱਥੋਂ ਸਾਫ਼ ਕਰਕੇ ਜਿਹੜਾ ਹੈਗਾ ਫੇਰ ਹੀ ਉੱਥੋਂ ਜਿਹੜਾ ਉੱਠਾਂਗੇ ਇਹ ਅਸੀਂ ਪਹਿਲਾਂ ਵੀ ਤੁਹਾਡੇ ਪ੍ਰੈਸ ਦੇ ਸਾਹਮਣੇ ਵਾਰ-ਵਾਰ ਕਹਿ ਚੁੱਕੀਆਂ ਅੱਜ ਵੀ ਇਹੀ ਕਹਿੰਦੇ ਆ ਕਿ ਜਾਂ ਤਾਂ ਇਹਨੂੰ ਜ਼ਿਲ੍ਹਾ ਪ੍ਰਸ਼ਾਸਨ ਹਟਾ ਦੇ ਪਰ ਸਮਝ ਲਗਦਾ ਉਹਨਾਂ ਨੇ ਹਟਾਉਣਾ ਨਹੀਂ ਸੀ ਸਾਨੂੰ ਹੀ ਹਟਾਉਣਾ ਪੈਣਾ ਹਰ ਹਾਲਤ ਦੇ ਵਿੱਚ ਅਸੀਂ ਇਹਨੂੰ ਚੱਕ ਕੇ ਜਾਵਾਂਗੇ ਸਾਡੀ ਜਥੇਬੰਦੀ ਹਰੇਕ ਮੁੱਦੇ ਨੂੰ ਪੜਤਾਲ ਕਰਕੇ ਲੈਂਦੀ ਆ ਇਹ ਬਿਲਕੁਲ ਅਨਧਿਕਾਰਤ ਜਿਹੜਾ ਹੈਗਾ ਲੱਗਿਆ ਹੋਇਆ ਤਾਂ ਕਰਕੇ ਅਸੀਂ ਇਹਨੂੰ ਜਿਹੜਾ ਹੈਗਾ ਬਿਲਕੁਲ ਸਾਫ਼ ਕਰਕੇ ਜਾਵਾਂਗੇ ਕੱਲ ਵੀ ਇੱਕ ਐਕਸੀਡੈਂਟ ਹੋਇਆ ਤੇ ਉਹ ਪੱਤਾ ਕਰ ਦਿੱਤਾ ਗਿਆ ਦੇਖੋ ਕੱਲ ਜਿਹੜਾ ਐਕਸੀਡੈਂਟ ਹੋਇਆ ਉਹ ਮਤਲਬ ਅਸੀਂ ਐ ਕਹਿੰਦੇ ਵੀ ਵਾਹਿਗੁਰੂ ਨੇ ਕੁਦਰਤ ਨੇ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਬਚਾਇਆ ਉਹ ਸਾਡੇ ਜਿਹੜੇ ਉੱਥੇ ਕਿਸਾਨ ਪਏ ਸੀ ਉਹਨਾਂ ਦੇ ਸਿਰਾਂ ਦੇ ਕੋਲ ਦੀ ਲੰਘ ਕੇ ਗਿਆ ਉਹ ਮੈਂ ਕਹਿੰਦਾ ਵੀ ਜਿਹੜਾ ਤੁਸੀਂ ਜਾ ਕੇ ਦੇਖੋ ਉੱਥੋਂ ਵੀ ਜਿੱਥੋਂ ਦੀ ਉਹ ਟਰਾਲਾ ਲੰਘਿਆ ਉਥੇ ਕੋਈ ਸੋਖ ਖਾਲੀ ਉਹ ਤਾਂ ਲੋਡ ਸੀਗਾ ਨਾ ਮਤਲਬ ਖਾਲੀ ਕੋਈ ਟਰਾਲਾ ਹੋਵੇ ਡਰਾਈਵਰ ਜਿਹੜਾ ਦਿਨ ਦਿਹਾੜੇ ਹੋਵੇ ਉਹ ਮਤਲਬ ਜਮਾ ਸੋਫੀ ਹੋਵੇ ਉਥੋਂ ਦੀ ਕੋਈ ਟਰਾਲਾ ਨਗਾ ਨਹੀਂ ਸਕਦਾ ਜਿੱਥੋਂ ਦੀ ਉਹ ਟਰਾਲਾ ਨਗਾ ਸਾਡੀ ਗੱਡੀ ਟੁੱਟੀ ਆ ਭਾਂਡੇ ਟੁੱਟੇ ਆ ਫ੍ਰਿਜ ਟੁੱਟੀ ਆ ਤੇ ਗਾਹਾਂ ਜਾ ਕੇ ਉਹ ਨਾਲ ਹੀ ਜੇ ਮਤਲਬ ਅ ਦੂਸਰੇ ਪਾਸੇ ਟੋਲ ਪਲਾਜੇ ਵਾਲੇ ਪਾਸੇ ਪੱਟ ਜਾਂਦਾ ਤਾਂ ਸਾਡੇ ਜਿਹੜੇ ਉਹ ਕਿਸਾਨ ਸੀਗੇ ਉਹ ਅੱਜ ਸਾਡੇ ਵਿੱਚ ਨਹੀਂ ਹੋਣੇ ਸੀ ਜਿਹੜਾ ਬਹੁਤ ਦਰਦਨਾਕ ਜਿਹੜੀ ਘਟਨਾ ਸੀ ਜੇ ਦੂਜੇ ਪਾਸੇ ਉਹ ਪੱਟ ਜਾਂਦਾ ਜਿੱਥੇ ਗੱਡੀ ਟੁੱਟੀ ਆ ਉਹਦੇ 'ਚ ਵੀ ਇੱਕ ਕਿਸਾਨ ਸੁੱਤਾ ਪਿਆ ਸੀਗਾ ਉਹ ਉਹਦਾ ਉਹ ਨੁਕਸਾਨ ਹੋ ਜਾਣਾ ਸੀਗਾ ਸੋ ਇਸ ਕਰਕੇ ਜਿਹੜਾ ਹੈਗਾ ਅਸੀਂ ਸਾਡਾ ਜਿਹੜਾ ਨੁਕਸਾਨ ਹੋਇਆ ਪੈਜ ਵਗੈਰਾ ਦਾ ਗੱਡੀ ਦਾ ਉਹਦੇ ਵੀ ਪਰਭਾਈ ਕਰਾਉਣੀ ਆ ਤੇ ਜਿਹੜੀ ਮੁੱਖ ਮੰਗ ਆ ਇਹਨੂੰ ਜਿਹੜਾ ਹਰ ਹਾਲਤ ਦੇ ਵਿੱਚ ਟੋਲ ਪਲਾਜੇ ਦਾ ਸਾਫ਼ ਕਰਕੇ ਜਾਵਾਂਗੇ ਲੋਕਾਂ ਨੂੰ ਸਹੂਲਤ ਦੇ ਕੇ ਜਾਵਾਂਗੇ ਸਾਡੀ ਜਥੇਬੰਦੀ ਦਾ ਤਿਆਹਿਆ ਕੀਤਾ ਹੋਇਆ